ਸਰ ਹਰਪਜਨ ਸਿੰਘ ਜੀ ਮਾਨਯੋਗ ਪਾਵਰ ਮਿਨਿਸਟਰ ਡੀਪੀਡਬਲਿਊਡੀ ਮਿਸਟਰ ਸਾਡੇ ਟੂਰਿਜ਼ਮ ਦੇ ਐਡਵਾਈਜ਼ਰ ਦੀਪਕ ਬਾਲੀ ਜੀ ਤੇ ਅੱਜ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਨੇ ਟਿਸ਼ਾ ਨਿਰਦੇਸ਼ ਛੇਟ 350 ਸਾਲਾਂ ਜੋ ਨਵੀਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਸੀਂ ਮਨਾ ਰਹੇ ਹਾਂ ਉਸ ਦੇ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪਿਛਲੇ ਕਈ ਮਹੀਨਿਆਂ ਤੋਂ ਜਿਹੜੀ ਤਿਆਰੀਆਂ ਉਹ ਚੱਲ ਰਹੀਆਂ ਸੀ ਤੇ ਪੰਜਾਬ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਕਿ 350 ਸਾਲਾਂ ਨਵੇਂ ਪਾਤਸ਼ਾਹ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਪੂਰੀ ਸਰਕਾਰ ਬਣਾਉਗੀ ਜਿਸ ਦੇ ਵਿੱਚ ਸਭ ਤੋਂ ਪਹਿਲਾਂ ਵਿਸ਼ਾਲ ਸ਼ਹਾਦਤ ਜਿਹੜੀ ਯਾਤਰਾ ਉਸ ਦੀ ਸ਼ੁਰੂਆਤ ਮਾਨਯੋਗ ਮੁੱਖ ਮੰਤਰੀ ਪੰਚਾਤ ਸਰਦਾਰ ਭਗਵੰਤ ਸਿੰਘ ਮਾਨ ਸ਼੍ਰੀਨਗਰ ਤੋਂ ਕਰਨਗੇ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚੋਂ ਵੱਖ-ਵੱਖ ਸ਼ਹਿਰਾਂ ਤੋਂ ਚਾਰ ਯਾਤਰਾਵਾਂ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੀਆਂ। ਕੁੱਲ ਸਮਾਗਮ 19 ਨਵੰਬਰ ਤੋਂ ਲੈ ਕੇ 25 ਨਵੰਬਰ ਤੱਕ ਹੋਊਗਾ। ਜਿਸ ਦੇ ਵਿੱਚੋਂ ਦਬਾਬੇ ਤੋਂ ਇੱਕ ਯਾਤਰਾ, ਇੱਕ ਯਾਤਰਾ ਮਾਝੇ ਤੋਂ ਤੇ ਦੋ ਯਾਤਰਾਵਾਂ ਮਾਲਵੇ ਤੋਂ ਪੰਜਾਬ ਦੇ ਸਾਰੇ ਸ਼ਹਿਰਾਂ ਤੋਂ ਹੁੰਦੀਆਂ ਹੋਈਆਂ ਸ਼੍ਰੀ ਅਨੰਦਪੁਰ ਸਾਹਿਬ ਆਣਗੀਆਂ। 19 ਤੋਂ 22 ਤਰੀਕ ਤੱਕ ਯਾਤਰਾ ਵਾਹੂਣਗੀਆਂ ਤੇ 23 24 25 ਨਵੰਬਰ ਨੂੰ ਜਿਹੜੇ ਮੁੱਖ ਸਮਾਗਮ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਣਗੇ ਇਸ ਤੋਂ ਇਲਾਵਾ ਅੰਮ੍ਰਿਤਸਰ ਪਟਿਆਲਾ ਬਾਬਾ ਬਕਾਲਾ ਇਹਨਾਂ ਸ਼ਹਿਰਾਂ ਨੂੰ ਵੀ ਇੱਥੇ ਵੱਡੇ ਸਮਾਗਮ ਹੋਣਗੇ ਪੂਰੇ ਪੂਰੇ ਸ਼ਹਿਰ روشن ਕੀਤੇ ਜਾਣਗੇ ਤੇ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਹੋਣਗੇ ਪੰਜਾਬ ਦੇ ਹਰ ਇੱਕ ਵਿਦਿਅਕ ادارے ਦੇ ਵਿੱਚ ਹਰ ਇੱਕ ਯੂਨੀਵਰਸਿਟੀ ਦੇ ਵਿੱਚ ਹਰ ਇੱਕ ਕਾਲਜ ਦੇ ਵਿੱਚ ਨੌਵੇਂ ਪਾਤਸ਼ਾਹ ਦੇ ਜੀਵਨ ਨੂੰ ਲੈ ਕੇ ਸੈਮੀਨਾਰ ਹੋਣਗੇ ਸਾਰੇ ਸਰਕਾਰੀ ਸਕੂਲਾਂ 'ਚ ਏਡਿਟ ਸਕੂਲਾਂ 'ਚ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਨੌਵੇਂ ਪਾਤਸ਼ਾਹ ਜਿਹਦੇ ਜੀਵਨ ਦੇ ਇਤਿਹਾਸ ਨੂੰ ਲੈ ਕੇ ਜਿਹੜੇ ਆ ਉਹ ਪੜਾਇਆ ਜਾਊਗਾ ਇਸ ਤੋਂ ਇਲਾਵਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬਹੁਤ ਵੱਡੇ ਸਾਡਾ ਅਨੁਮਾਨ ਹੈ 1 ਕਰੋੜ ਤੋਂ ਵੱਧ ਜਿਹੜੀ ਸੰਗਤ ਹੈ ਉਹ ਨਤਮਸਤਕ ਹੋਣ ਆਊਗੀ ਤੇ ਇਥੇ ਹਰ ਤਰ੍ਹਾਂ ਦੇ ਪ੍ਰਬੰਧ ਇੱਕ ਟੈਂਟ ਸਿਟੀ ਦਾ ਬੰਦੂਬਸਟ ਲਾਈਟ ਐਂਡ ਸਾਊਂਡ ਸ਼ੋਅ ਡਰੋਨ ਸ਼ੋਅ ਹਰ ਤਰ੍ਹਾਂ ਦਾ ਜਿਹੜਾ ਬੰਦੂਬਸਟ ਕੀਤਾ ਜਾ ਰਿਹਾ ਪੂਰੇ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਰੋਸ਼ਨਾ ਆ ਜਾਏਗਾ ਵਾਈਟ ਸਿਟੀ ਅਸੀਂ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਐਸ ਡਿਵੈਲਪ ਕਰ ਰਹੇ ਹਾਂ ਤੇ ਪੂਰੀ ਸਰਕਾਰ ਸਾਡੇ ਸਾਰੇ ਟੋਟਲੀ ਇੱਕ ਇੱਕ ਡਿਪਾਰਟਮੈਂਟ ਇਸ 350 ਸਾਲਾਂ ਦਾ ਸਮਾਗਮ ਨੂੰ ਲੈ ਕੇ ਜਿਹੜਾ ਹੈ ਪੱਬਾ ਪਾਰ ਹੈ ਇਸ ਤਰ੍ਹਾਂ ਆ ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਆਦੇਸ਼ ਦਿੱਤੇ ਸਨ ਕਿ ਪੂਰੇ ਕੋਈ ਵੀ ਅਗਰ ਕੋਈ ਵੀ ਸੰਗਤ ਕੋਈ ਵੀ ਪੰਜਾਬ ਦਾ ਨਾਗਰਿਕ ਜਾਂ ਦੁਨੀਆ 'ਚ ਵੱਸਦਾ ਕੋਈ ਵੀ ਜਿੱਦੀ ਵੀ ਸ਼ਰਤ ਹੈ ਉਹ ਸੁਝਾਅ ਦੇਣਾ ਚਾਵੇ ਉਹ ਦੇ ਸਕਦਾ ਹੈ ਤਾਂ 31 ਜੁਲਾਈ ਤੱਕ ਅਸੀਂ ਜਿਹੜੀ ਹੈ ਸੰਗਤ ਦੇ ਫੀਡਬੈਕ ਲਈ ਹੈ ਉਸ ਦੇ ਵਿੱਚ ਜੋ-ਜੋ ਹੋਰ ਫੀਡਬੈਕ ਆਣਗੇ ਤਾਂ ਉਸ ਦਾ ਜਿਹੜਾ ਅਗਸਤ ਦੇ ਪਹਿਲੇ ਹਫ਼ਤੇ ਤੱਕ ਉਸ ਨੂੰ ਵੀ ਅਸੀਂ ਜਿਹੜਾ ਇਨਕਲੂਡ ਕਰਾਂਗੇ ਉਹ ਫੀਡਬੈਕ ਦੇ ਲਈ ਸਾਡੇ ਜਿਹੜੀ ਵੈਬਸਾਈਟ ਆਪਣੀ ਈਮੇਲਸ ਹੈ ਉਹ ਸੰਗਤ ਦੇ ਕੋਲ ਤੇ ਬਹੁਤ ਸ਼ਰਧਾ ਦੇ ਨਾਲ ਅਸੀਂ ਜਿਹੜੇ 350 ਸਾਲ ਹੈ ਨਵੇਂ ਪਾਤਸ਼ਾਹ ਜੀ ਦਾ ਉਹ ਮਨਾ ਰਹੇ ਆ ਤੇ ਜਿੱਥੇ-ਜਿੱਥੇ ਵੀ ਗੁਰੂ ਤੇਗ ਬਹਾਦਰ ਜੀ ਦੇ ਪੰਜਾਬ ਦੇ ਵਿੱਚ ਚਰਨਛੋਹ ਪ੍ਰਾਪਤ ਸਥਾਨ ਹੈ ਹਰ ਉਸ ਗੁਰਦੁਆਰੇ ਦੇ ਵਿੱਚ ਜਿਹੜਾ ਹੈ ਕੀਰਤਨ ਤੇ ਕਵੀ ਦਰਬਾਰ ਹੋਊਗਾ ਇਹ ਅਜਦਾ ਜਿਹੜੀ ਮੀਟਿੰਗ ਸੀ ਤੇ ਨਿਊਟੀ ਲਗਾਈ ਆ ਸੀਐਮ ਸਾਹਿਬ ਨੇ ਸਾਡੀ ਤੇ ਅਸੀਂ ਇਸ ਦੇ ਉੱਤੇ ਜਿਹੜਾ ਰੈਗੂਲਰਲੀ ਇਸ ਦੀ ਮੋਨਿਟਰਿੰਗ ਵੀ ਕਰ ਰਹੇ ਆ ਧਿਆਨ ਨਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਵੀ ਅਪਡੇਟ ਹੁੰਦੇ ਰਹਿਣਗੇ ਜੀ ਐਸਜੀਪੀਸੀ ਕੋਲ ਸਾਰੇ ਗੁਸਤਾ ਹਮਲੇ ਜਿਹੜੇ ਹੈਗਾ ਆ ਇਤਿਹਾਸਕ ਜੀ ਐਸਜੀਪੀਸੀ ਨਾਲ ਤੁਸੀਂ ਮਿਲ ਕੇ ਕਰਾ ਰਹੇ ਹੋ ਜਾਂ ਇਹ ਜੀ ਜਿੰਨੇ ਵੀ ਸਮਾਗਮ ਹੈ ਪੰਜਾਬ ਸਰਕਾਰ ਆਪਣੇ ਪੱਧਰ ਤੇ ਕਰ ਰਹੀ ਹੈ ਅਸੀਂ ਆਪਣੇ ਹਰ ਇੱਕ ਜਿੰਨੇ ਵੀ ਚਾਹੀਓ ਐਸਡੀਪੀਸੀ ਹੈ ਇਸ ਤੋਂ ਪਹਿਲਾਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਰੀਓ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਗਈ ਹੈ ਜੋ ਜੋ ਵੀ ਜਿੱਦੀ ਵੀ ਸ਼ਰਤ ਹੈ ਉਹਦੇ ਸ਼ਾਮਿਲ ਹੋ ਸਕਦਾ ਪਰ ਪੰਜਾਬ ਸਰਕਾਰ ਆਪਣੇ ਮੁਕੰਮਲ ਤੇ ਅਸੀਂ ਜਿਹੜਾ ਹੈ ਜੰਮੂ ਕਸ਼ਮੀਰ ਸਰਕਾਰ ਨਾਲ ਵੀ ਰابطਾ ਕਰ ਰਹੇ ਹਾਂ ਦਿੱਲੀ ਦੀ ਸਰਕਾਰ ਨਾਲ ਵੀ ਰابطਾ ਕਰ ਰਹੇ ਹਾਂ ਹਰਿਆਣਾ ਦੀ ਸਰਕਾਰ ਨਾਲ ਵੀ ਰابطਾ ਕਰ ਰਹੇ ਹਾਂ ਪਰ ਸਾਡੀ ਜ਼ਿੰਮੇਵਾਰੀ ਇਕੱਲੇ ਸਾਨੂੰ ਗੁਰੂ ਸਾਹਿਬ ਨੇ ਮੌਕਾ ਬਖਸ਼ਿਆ ਅਸੀਂ ਹਰ ਸੰਭਵ ਤਰੀਕੇ ਨਾਲ ਬਹੁਤ ਸ਼ਰਧਾ ਦੇ ਨਾਲ ਤੇ ਬੜੀ ਨਿਸ਼ਠਾ ਦੇ ਨਾਲ ਜਿਹੜਾ ਹੈ अज ही हरियाणे की जी गुर गुर प्रबंधी कमेटी है वह मिल के गए वाले समय जिन्हें भी सिख स्कॉलरस ने जिन्हें साइड संपर्दावे मुखी ने जिन्हें कार सेवा वाले ने सारे जो है उन्होंने भी सहयोग लवेंगे मैम उन्नीस तरीक को होगा बट अभी इसका जो है वो हम आपको अगस्त के महीने में बता देंगे बिकॉज पंजाब सरकार जम्मू एंड कश्मीर की सरकार के साथ बात करे 19 ਨਵੰਬਰ ਕੁੱਲ ਜੋ ਸਮਾਗਮ ਹੋਣਗੇ 19 ਤੋਂ 25 ਨਵੰਬਰ ਹੋਣਗੇ ਜੀ ਕਿਉਂਕਿ ਵਾਈਟ ਸਿਟੀ ਦਾ ਕਿਹਾ ਨਨਪੁਰ ਸਾਹਿਬ ਨੂੰ ਕੰਮ ਆ ਗਿਆ ਕਿਉਂਕਿ 300 ਸਾਲਾ ਮਨਾਇਆ ਗਿਆ ਸੀ ਉਸ ਸਮੇਂ ਗਵਰਨਮੈਂਟ ਨੇ ਪੂਰੇ ਜਿਹੜਾ ਹੈਗਾ ਦਸਗਾ ਵਾਈਟ ਅਸੀਂ ਅਸੀਂ ਜੀ ਲੈਜਿਸਲੇਸ਼ਨ ਅਸੀਂ ਵਿਧਾਨ ਸਭਾ ਚ ਲੈ ਕੇ ਜਾਵਾਂਗੇ ਉਸ ਤੋਂ ਬਾਅਦ ਨਹੀਂ ਨਿਯਮਿਕ ਤੁਹਾਨੂੰ ਨਾ ਬਿਲਡਿੰਗ ਬਾਇਲॉज ਬਦਲਣੇ ਪੈਂਦੇ ਆ ਅਸੀਂ ਇਹਨੂੰ ਲੋਕਲ ਲੈਵਲ ਦੇ ਉੱਤੇ ਬਿਲਡਿੰਗ ਬਾਇਲॉज ਬਦਲ ਰਹੇ ਹਾਂ ਤੇ ਪੂਰੇ ਨਨਪੁਰ ਸਾਹਿਬ ਨੂੰ ਅਸੀਂ ਵਾਈਟ ਸਿਟੀ ਕੌਸ਼ਿਸ਼ ਕਰ ਇਸ ਤੋਂ ਨਵਾ ਇੱਕ ਬਹੁਤ ਭਵਯ ਟੈਂਪ ਸਿਟੀ ਜਿਹੜੀ ਹੈ ਬਹੁਤ ਤਾਂਕਿ ਜਿਹੜੀ ਵੀ ਸੰਗਤ ਆਵੇ ਤੇ ਸਾਡੀ ਅਸੀਂ ਮੈਂ ਅੱਜ ਪੰਜਾਬ ਸਰਕਾਰ ਦੇ ਵੱਲੋਂ ਤੇ ਸਭ ਦੇ ਵੱਲੋਂ ਜਿੰਨੇ ਵੀ ਦੁਨੀਆ 'ਚ ਵਸਦੇ ਸਿੱਖ ਹੈ ਕਿਉਂਕਿ ਨਵੇਂ ਪਾਤਸ਼ਾਹ ਕੱਲੇ ਸਿੱਖਾਂ ਦੇ ਨਹੀਂ ਉਹਨਾਂ ਦੀ ਕੁਰਬਾਨੀ ਜਿਹੜੀ ਹੈ ਧਰਮ ਤੋਂ ਤੇ ਕੁਰਬਾਨੀ ਸੀ ਹਿੰਦ ਦੀ ਚਾਦਰ ਕਿਹਾ ਜਾਂਦਾ ਤਾਂ ਸਾਰਿਆਂ ਨੂੰ ਅਸੀਂ ਸੱਦਾ ਦਿੰਦੇ ਹਾਂ ਕਿ ਉਹ ਇਸ ਸਮਾਗਮ ਚਾਂਦ ਸ਼੍ਰੀ ਅਨੰਤਪੁਰ ਸਾਹਿਬ ਆਕੇ ਨਤਮਸਤਕ ਹੋਣ ਬਾਬਾ ਬਕਾਣਾ ਜੀ ਨਤਮਸਤਕ ਹੋਣ ਜਿੱਥੇ ਜਿੱਥੇ ਪਟਿਆਲੇ ਬਹੁਤ ਸਮਾਗਮ ਹੋਣਗੇ ਤੁਸੀਂ ਜ਼ਰੂਰ ਆਓ ਨਤ ਮਸਤਕੋ ਹਰ ਤਰ੍ਹਾਂ ਦੀ ਜਿਹੜੇ ਪ੍ਰਬੰਧ ਹੈ ਇੱਕ ਸ਼ਾਨਦਾਰ ਟੈਂਸਿਟੀ ਅਸੀਂ ਅਨੰਦਪੁਰ ਸਾਹ ਬਣਾ ਰਿਹਾ ਹੈ ਅਨੰਦਪੁਰ ਸਾਹ ਲਾਈਟਿੰਗ ਸਾਊਂਡ ਸ਼ੋਅ ਵੀ ਹੋਊਗਾ ਡਰੋਨ ਸ਼ੋਅ ਵੀ ਹੋਊਗਾ ਇਸ ਤੋਂ ਇਲਾਵਾ ਜਿਹੜੇ ਸਾਡੀ ਯੂਨੀਵਰਸਿਟੀ ਚ ਅਸੀਂ ਸੈਮੀਨਾਰਸ ਕਰ ਰਹੇ ਹਾਂ ਸਾਡਾ ਇੱਕ ਪ੍ਰੋਪੋਜ਼ਲ ਹੈ ਵਰਲਡ ਪੀਸ ਕਾਨਫਰੰਸ ਵੀ ਅਸੀਂ ਜਿਹੜੀ ਹੈ ਉਹ ਵੀ ਆਯੋਜਿਤ ਕਰਾਂਗੇ ਇਹਦਾ ਜਿਹੜੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਹੋਰ ਵਿਸਥਾਰ ਦੇ ਨਾਲ ਤਰੀਕ ਵਾਈਜ਼ ਜਿਹੜੇ ਪ੍ਰੋਗਰਾਮ ਉਹ ਵੀ ਦੇ ਦਾਂਗੇ ਜੀ ਇਸ ਦੇ ਪ੍ਰਧਾਨ ਕਹਿੰਦੇ ਨੇ ਵੀ ਸਰਕਾਰ ਕੱਲੇ ਨਾ ਮਨਾਵੇ ਅਸੀਂ ਮਨਾ ਰਹੇ ਹਾਂ ਸਾਡੇ ਨਾਲ ਮਨਾਵੇ ਬਿਲਕੁਲ ਦੇਖੋ ਮੇਰੀ ਮੈਂ ਇਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਤੁਹਾਨੂੰ ਪਤਾ ਹੈ ਕਿ ਮੈਂ ਇਹ ਇਦਾਂ ਦਾ ਮਤਲਬ ਹੈ ਜੇ ਕੋਈ ਰਾਜਨੀਤੀ ਨਹੀਂ ਚਾਹੁੰਦਾ ਅਸੀਂ ਆਪਣਾ ਜਿਹੜਾ ਹੈ ਆਪਣਾ ਕਰਮ ਆਪਣਾ ਧਰਮ ਜੋ ਸੇਵਾ ਸਾਨੂੰ ਗੁਰੂ ਸਾਹਿਬ ਨੇ ਬਖਸ਼ੀ ਹੈ ਉਹ ਅਸੀਂ ਕਰਦੇ ਜੀ ਮੈਮ ਉਹ ਨਹੀਂ ਆ ਮਿਲਣਾ ਚਾਹੁੰਦੇ ਜੀ ਸਾਨੂੰ ਬਾਰ ਬਾਰ ਤੁਹਾਨੂੰ ਜੀ ਮੇਰੀ ਮੇਰੀ ਆਪ ਦੀ ਆਪ ਜੀ ਜਾਣਦੇ ਹੋ ਆਪ ਜੀ ਕਾਰਨ ਜਾਣਦੇ ਹੋ ਠੀਕ ਹੈ ਬੜਾ ਵਧੀਆ ਕਾਰਨ ਹੈ ਉਹ ਹਮੇਸ਼ਾ ਸਾਡੇ ਤੋਂ ਸਾਨੂੰ ਜਦੋਂ ਮਰਜ਼ੀ ਬੁਲਾ ਲੈਂਦੇ ਸਾ ਅਸੀਂ ਕੱਦਾਂ ਨੂੰ ਤਿਆਰ ਹੈ ਉਹ ਜਦੋਂ ਮਰਜੀ ਆਜਨ ਸੀਐਮ ਸਾਹਿਬ ਤਾਂ ਕਦੀ ਕਿਸੇ ਨੂੰ ਮਨਾ ਨਹੀਂ ਕਰਦੇ ਪਰ ਇਸ ਸੀਐਮ ਸਾਹਿਬ ਕਦੀ ਕਿਸੇ ਨੂੰ ਮਨਾ ਨਹੀਂ ਕਰਦੇ ਬਿਲਕੁਲ ਸੱਦਾ ਦੇ ਰਹੇ ਤੁਹਾਡੇ ਰਾਹੀਂ ਤੁਸੀਂ ਹੁਣੇ ਬਜਟ ਤੇ ਪੁੱਛਿਆ ਸੀ ਆਲਰੇਡੀ ਜੀ 60 ਕਰੋੜ ਤੋਂ ਵੱਧ ਦਾ ਬਜਟ ਜੀ ਅਲੋਕੇਟਡ ਹੈ ਤੇ ਸੀਐਮ ਸਾਹਿਬ ਨੇ ਕਿਹਾ ਕਿ ਫੰਡਸ ਦੀ ਕੋਈ ਵੀ ਜਿੰਨੇ ਵੀ ਪੈਸੇ ਇਸਮਾਕਮ ਲਈ ਹੋਣਗੇ ਵਧੀਆ ਬੰਦੂ ਹੈ ਸੋਣ ਇਸ ਤੋਂ ਇਲਾਵਾ ਅਸੀਂ ਇਨਫਰਾਸਟ੍ਰਕਚਰ ਤੇ ਵੀ ਬਹੁਤ ਕੰਮ ਕਰ ਰਹੇ ਹਾਂ हां ओदे मैं थानू जे कहूं मैं थानू शहर दस दं हां जी भाई जरूर दस बिल्कुल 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 जी जेड़ा ये मेन ਸਾਡਾ ਮਾਝਾ ਦੁਆਬਾ ਰੂਟ ਹੈ ਇਹ ਗੁਰਦਾਸਪੁਰ ਬਟਾਲਾ ਬਾਬਾ ਬਕਾਲਾ ਅੰਮ੍ਰਿਤਸਰ ਤਰਨਤਾਰਨ ਗੋਇੰਦਵਾਲ ਸਾਹਿਬ ਕਪੂਰਥਲਾ ਕਰਤਾਰਪੁਰ ਜਲੰਧਰ ਬੰਗਾ ਗੜ੍ਹਸ਼ੰਕਰ ਤੋਂ ਹੁੰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਇੱਕ ਯਾਤਰਾ ਜੀ ਜਿਹੜੀ ਸੀਐਮ ਸਾਹਿਬ ਲੈ ਕੇ ਆ ਰਹੇ ਹੋ ਸ਼੍ਰੀਨਗਰ ਤੋਂ ਹੁੰਦੇ ਹੋਏ ਪਾਇਆ ਪਠਾਨਕੋਟ ਤਲਵਾੜਾ ਮੁਕੇਰੀਆਂ ਹੁਸ਼ਿਆਰਪੁਰ ਗੜਸ਼ੰਕਰ ਤੇ ਹਨਨਪੁਰ ਸਾਹਿਬ ਤੋਂ ਫਿਰ ਇੱਕ ਮਾਲਵਾ ਵਨ ਹੈ ਜੀ ਇਹ ਫਰੀਦਕੋਟ ਫਿਰੋਜ਼ਪੁਰ ਮੋਗਾ ਜਗਰਾਓ ਲੁਧਿਆਣਾ ਖੰਨਾ ਸਰਹੰਦ ਫਤਿਹਗੜ ਸਾਹਿਬ ਮੋਰਿੰਡਾ ਛਮਕੌਰ ਸਾਹਿਬ ਹੁੰਦੇ ਹੋਏ ਰੋਪੜ ਤੇ ਫਿਰ ਸ਼੍ਰੀਨਨਪੁਰ ਸਾਹਿਬ ਜਿਹੜਾ ਮਾਲਵਾ 2 ਰੂਟ ਹੈ ਉਹ ਹੈ ਜੀ ਬਠਿੰਡੇ ਤੋਂ ਸ਼ੁਰੂ ਹੁੰਦੇ ਹੋਏ ਬਠਿੰਡਾ ਬਰਨਾਲਾ ਸੰਗਰੂਰ ਪਟਿਆਲਾ ਰਾਜਪੁਰਾ ਬਨੂੜ ਮੁਹਾਲੀ ਕਰਾੜੀ ਰੋਪੜ ਤੇ ਸ਼੍ਰੀਨਨਪੁਰ ਸਾਹਿਬ ਇਹਨਾਂ ਦੇ ਵਿੱਚ ਜੀ ਇਹ 2-3 ਦਿਨ ਲੱਗਣਗੇ 19 ਤਰੀਕ ਤੋਂ ਸ਼ੁਰੂ ਹੋਣਗੇ ਤੇ 22 ਤਰੀਕ ਨੂੰ ਨਨਪੁਰ ਸਾਹਿਬ ਪਹੁੰਚਣਗੇ ਇਹਨਾਂ ਦੇ ਵਿੱਚ 2 ਦਿਨ ਦਾ ਉੱਥੇ ਨਾਈਟ ਹੌਲਡ ਵੀ ਹੋਊਗਾ ਵੱਖ-ਵੱਖ ਸ਼ਹਿਰਾਂ 'ਚ ਹਰ ਤਰ੍ਹਾਂ ਦਾ ਬੰਦੋਬਸ ਪੰਜਾਬ ਸਰਕਾਰ ਵੱਲੋਂ ਕੀਤਾ ਜਾਊਗਾ ਸੰਗਤ ਦੇ ਲਈ ਰਸਤੇ ਦੇ ਵਿੱਚ ਵੀ ਉਸ ਤੋਂ ਬਾਅਦ ਅਨਰਪੋਸਾ ਵੀ ਕਿੰਝ ਆਤਾ ਮੈਂ ਇਹ ਵੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਇਹਦੇ ਵਿੱਚ ਇਹਦੇ ਵਿੱਚ ਜੋ ਇਹਦੇ ਵਿੱਚ ਜੋ ਮੈਂ ਤੁਹਾਨੂੰ ਦੱਸਿਆ ਕਿ ਜੋ ਸੰਗਤ ਦਾ ਕਿਉਂਕਿ ਇਹ ਫੀਡਬੈਕ 31 ਜੁਲਾਈ ਤੱਕ ਹੈ ਆਪ ਵੀ ਦੇ ਸਕਦੇ ਹੋ ਜੋ-ਜੋ ਜੀਵਨ ਜੀ ਨੇ ਫੀਡਬੈਕ ਆ ਰਿਹਾ ਸੀ ਉਸ ਤਰੀਕੇ ਨਾਲ ਕਰਾਂਗੇ ਇਸ ਦੇ ਵਿੱਚ ਉਹਨਾਂ ਦੇ ਜੀਵਨ ਦੇ ਸੰਬੰਧਿਤ ਸਾਖੀਆਂ ਵੀ ਹੋਣਗੀਆਂ ਆ ਪੰਜ ਪਿਆਰੇ ਵੀ ਹੋਣਗੇ ਹੋਰ ਜੋ-ਜੋ ਆ ਰਿਹਾ ਜਿਵੇਂ ਜਿਵੇਂ ਫੀਡਬੈਕ ਸਾਰੇ ਹੋਵੇਗੇ ਬਿਲਕੁਲ ਲਗਾਤਾਰ ਚੱਲ ਰਿਹਾ ਜੀ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਰੰਗਪੁਰ ਸਾਹਿਬ ਕਰਨ ਦਾ ਇਤਿਹਾਸ ਨੌਵੇਂ ਪਾਤਸ਼ਾਹ ਦਾ ਆ ਨੌਵੇਂ ਪਾਤਸ਼ਾਹ ਕੀਰਤਪੁਰ ਸਾਹਿਬ ਤੋਂ ਉੱਟ ਕੇ ਉਹਨੇ ਅਨੰਦਪੁਰ ਸਾਹਿਬ ਆ ਕੇ ਤਿੰਨ ਪਿੰਡਾਂ ਦੀ ਜ਼ਮੀਨ ਮੁੱਲ ਲੈ ਕੇ ਸ਼ਹਿਰ ਬਸਾਇਆ ਜਿਸ ਦਾ ਨਾਮ ਉਹਨੇ ਚੱਕ ਨਾਨਕੀ ਰੱਖਿਆ ਚੱਕ ਨਾਨਕੀ ਦੇ ਵਿੱਚ ਬਾਅਦ ਚੋਂ ਦਸ਼ਮੇਸ਼ ਪਿਤਾ ਨੇ ਕੁਝ ਹੋਰ ਪਿੰਡ ਜੋੜ ਕੇ ਉਸੇ ਦਾ ਨਾਮ ਅਨੰਦਪੁਰ ਸਾਹਿਬ ਰੱਖਿਆ ਤੇ ਸ੍ਰੀ ਅਨੰਦਪੁਰ ਸਾਹਿਬ ਉਹ ਸਥਾਨ ਹੈ ਜਿੱਥੋਂ ਨੌਵੇਂ ਪਾਤਸ਼ਾਹ ਦਿੱਲੀ ਲਈ ਰਵਾਨਾ ਹੋਏ ਸ਼ਹਾਦਤ ਦੇ ਲਈ ਤੇ ਸ਼੍ਰੀ ਨੰਦਪੁਰ ਸਾਹਿਬ ਹੀ ਉਹ ਸਥਾਨ ਹੈ ਜਿੱਥੇ ਉਹਨਾਂ ਦੇ ਸੀਸ ਦਾ ਅੰਤਿਮ ਸੰਸਕਾਰ ਕੀਤਾ ਗਿਆ ਇਸ ਕਰਕੇ ਨਾਲ ਹੀ ਬਾਬਾ ਬਕਾਲਾ ਸਾਹਿਬ ਜਿੱਥੇ ਨੌਵੇਂ ਪਾਤਸ਼ਾਹ ਜਦੋਂ ਮੱਖਣਸ਼ਾ ਲਵਾਨਾ ਨੇ ਕਿਹਾ ਸੀ ਗੁਰੂ ਲਾਡੋਰੇ ਉਥੋਂ ਸਥਾਨ ਹੈ ਇਸ ਤੋਂ ਇਲਾਵਾ ਪਟਿਆਲੇ ਦੇ ਵਿੱਚ ਮਾਲਵੇ ਦੇ ਵਿੱਚ ਜਿੱਥੇ-ਜਿੱਥੇ ਵੀ ਨੌਵੇਂ ਪਾਤਸ਼ਾਹ ਦੇ ਚਰਨਛੂਪ ਪ੍ਰਾਪਤ ਸਥਾਨ ਹੈ ਉੱਥੇ ਸਾਰੇ ਗੁਰਦੁਆਮਾ ਤੇ ਸਾਰੇ ਗੁਰਦੁਆਰਿਆਂ ਦੇ ਅਸੀਂ ਜਾਂ ਕਵੀ ਦਰਬਾਰ ਜਾਂ ਕੀਰਤਨ ਦਰਬਾਰ ਦਾ ਬਹੁਤ ਧੰਨਵਾਦ ਜੀ ਆਪ ਸਭ ਦਾ ਬਹੁਤ ਧੰਨਵਾਦ